ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 28 Maghar 2017 Bikarmi Pal Singh ਦੇ ਘਰ ਭਲਾਈਪੁਰ ਡੋਗਰਾ, ਜ਼ਿਲ੍ਹਾ ਅੰਮ੍ਰਿਤਸਰ। ਸੋ ਪੁਰਖ ਨਿਰੰਜਣ ਸੱਚ ਪ੍ਰੀਤ, ਸਤ ਸਤਵਾਦੀ ਇੱਕ ਜਣਾਇਂਦਾ। ਹਰ ਪੁਰਖ ਨਿਰੰਜਣ ਸੱਚ ਪ੍ਰੀਤ, ਨਿਰਗੁਣ ਨਿਰਗੁਣ ਮੇਲ ਮਿਲਾਇਂਦਾ। ਆਦਿ ਨਿਰੰਜਣ ਸੱਚ ਪ੍ਰੀਤ, ਸੱਚ ਸਿੰਘਾਸਣ ਮੇਲ ਮਿਲਾਇਂਦਾ। ਏਕ ਓੰਕਾਰਾ ਸੱਚ ਪ੍ਰੀਤ, ਜੋਤੀ ਜੋਤ ਜੋਤ ਜਗਾਇਂਦਾ। ਅਬਿਨਾਸ਼ੀ ਕਰਤਾ ਸੱਚ ਪ੍ਰੀਤ, ਸੱਚ ਸਿੰਘਾਸਣ ਮੇਲ ਮਿਲਾਇਂਦਾ। ਸ੍ਰੀ ਭਗਵਾਨ ਸੱਚ ਪ੍ਰੀਤ, ਠਾਂਡਾ ਸੀਤ ਦਰ ਸੁਹਾਇਂਦਾ। ਪਾਰ ਬ੍ਰਹਮ ਸੱਚ ਪ੍ਰੀਤ, ਸੱਚਖੰਡ ਦੁਆਰਾ ਇਕ ਸਮਝਾਇਂਦਾ। ਬੈਠਾ ਰਹੇ ਇਕ ਅਤੀਤ, ਰੂਪ ਰੰਗ ਰੇਖ ਨ ਕੋਇ ਜਣਾਇਂਦਾ। ਬੈਠਾ ਰਹੇ ਇਕ ਅਤੀਤ, ਰੂਪ ਰੰਗ ਰੇਖ ਨ ਕੋਈ ਜਣਾਇਂਦਾ। ਦੋ ਜਹਾਨਾਂ ਸਾਚਾ ਮੀਤ, ਸਗਲਾ ਸੰਗ ਆਪ ਰਖਾਇਂਦਾ। ਲੇਖਾ ਜਾਣੇ ਹਸਤ ਕੀਟ, ਜੁਗ ਜੁਗ ਆਪਣਾ ਵੇਸ ਵਟਾਇਂਦਾ। ਦੇਵੇ ਨਾਮ ਸ਼ਬਦ ਅਨਡੀਠ, ਨਾਦ ਅਨਾਦੀ ਨਾਦ ਵਜਾਇਂਦਾ। ਕਰੇ ਕਰਾਏ ਪਤਤ ਪੁਨੀਤ, ਪਤਤ ਪਾਪੀ ਆਪ ਤਰਾਇਂਦਾ। ਜੋਤੀ ਜੋਤ ਸਰੂਪ ਹਾਰੇ, ਆਪ ਆਪਣੀ ਕਿਰਪਾ ਕਰੇ। ਆਦਿ ਜੁਗਾਦੀ ਏਕਾ ਹਰ, ਸਾਚੀ ਰੀਤ ਆਪ ਵਖਾਇਂਦਾ। ਸਾਚੀ ਪ੍ਰੀਤ ਚਰਨ ਗੁਰਦੇਵ, ਪਾਰ ਬ੍ਰਹਮ ਸਚੀ ਸਰਨਾਈਆ। ਲੇਖਾ ਜਾਣੇ ਪੁਰਖ ਅਭੇਵ, ਅਲਖ ਅਗੋਚਰ ਸ਼ਹਿਨਸ਼ਾਹ ਸੱਚਾ ਸ਼ਹਿਨਸ਼ਾਹੀਆ। ਦੇਵੇ ਵਡਿਆਈ ਵੱਡ ਦੇਵੀ ਦੇਵ, ਦੇਵਨ ਹਾਰਾ ਇਕ ਰਘੁਰਾਈਆ। ਅੰਮ੍ਰਿਤ ਆਤਮ ਬਖਸ਼ੇ ਨਾਮ ਨਿਧਾਨਾ ਸਾਚਾ ਮੇਵ, ਅਮਿਓ ਰਸੇ ਆਪਣਾ ਰਸ ਚਖਾਈਆ। ਜੋਤੀ ਜੋਤ ਸਰੂਪ ਹਾਰੇ, ਆਪ ਆਪਣੀ ਕਿਰਪਾ ਕਰੇ। ਆਦਿ ਜੁਗਾਦੀ ਏਕਾ ਹਰ, ਕਰ ਸਾਚੇ ਸੋਭਾ ਪਾਈਆ।
ਸੱਚ ਪ੍ਰੀਤ ਸਤਿਗੁਰ ਧਾਰ, ਸਤਪੁਰਖ ਨਿਰੰਜਣ ਆਪ ਜਣਾਇਂਦਾ। ਨਿਰਗੁਣ ਸਰਗੁਣ ਲੈ ਅਵਤਾਰ, ਜੁਗ ਜੁਗ ਖੇਲ ਖਿਲਾਇਂਦਾ। ਭਗਤ ਭਗਵੰਤ ਲਏ ਉਧਾਰ, ਲੱਖ 84 ਫੁੱਲ ਫੁਲਾਇਂਦਾ। ਏਕਾ ਨਾਮ ਸਤ ਦਏ ਅਪਾਰ, ਵਣਜ ਵਣਜਾਰਾ ਇਕ ਅਖਵਾਇਂਦਾ। ਗਤ ਮਿਤ ਜਾਣੇ ਜਾਣਨ ਹਾਰ, ਜੀਵਨ ਜੁਗਤ ਆਪਣੇ ਹੱਥ ਰਖਾਇਂਦਾ। ਪੰਜ ਤਤ ਕਰੇ ਪਿਆਰ, ਹੱਡ ਮਾਸ ਨਾੜੀ ਰਤ ਵੇਖ ਵਖਾਇਂਦਾ। ਸਰਬ ਕਲ ਆਪੇ ਸਮਰੱਥ ਹਰ ਨਿਰੰਕਾਰ, ਦੂਸਰ ਓਟ ਨਾ ਕੋਈ ਕੋਇ ਤਕਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ, ਹਰ ਹਰ ਮੰਦਰ ਸੋਭਾ ਪਾਇਂਦਾ। ਸੱਚ ਪ੍ਰੀਤ ਗਹਿਰ ਗੰਭੀਰ, ਗੁਣਵੰਤ ਵੱਡੀ ਵਡਿਆਈਆ। ਜਨ ਭਗਤਾਂ ਬਖਸ਼ੇ ਅੰਮ੍ਰਿਤ ਸੀਰ, ਨਿਝਰ ਨੀਰ ਆਪ ਵਹਾਈਆ। ਹਉਮੈ ਅਹੰਗਤਾ ਦੂਈ ਦਵੈਤੀ ਕੱਢੇ ਪੀੜ, ਸਾਂਤਕ ਸਤ ਸੰਤੋਖ ਇਕ ਦਰਸਾਈਆ। ਤਨ ਪਹਿਨਾਏ ਸ਼ਬਦ ਸਾਚਾ ਚੀਰ, ਸ਼ਬਦ ਦੁਸ਼ਾਲਾ ਹੱਥ ਉਠਾਈਆ। ਏਥੇ ਉਥੇ ਦੋ ਜਹਾਨਾਂ ਬੰਨੇ ਬੀੜ, ਸਤਿਗੁਰ ਪੂਰਾ ਵਡ ਵਡਿਆਈਆ। ਏਕਾ ਚੋਟੀ ਚਾੜੇ ਫਾੜੇ ਅਖੀਰ, ਜੁਲਾਹਾ ਕਬੀਰ ਗਿਆ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ, ਹਰ ਬਿਨ ਅਵਰ ਨਾ ਕੋਇ ਵਡਿਆਈਆ। ਸੱਚ ਪ੍ਰੀਤ ਸਾਚੇ ਘਰ, ਹਰ ਸਤਿਗੁਰ ਆਪ ਸਮਝਾਇਂਦਾ। ਗੁਰਮੁਖਾਂ ਦੇਵੇ ਸਾਚਾ ਵਰ, ਵਰਦਾਤਾ ਭੇਵ ਕੋਇ ਨਾ ਪਾਇਂਦਾ। ਆਦ ਜੁਗਾਦ ਜੁਗਾ ਜੁਗੰਤਰ ਨਾ ਜਾਏ ਮਰ, ਜਨਮ ਮਰਨ ਖੇਲ ਖਿਲਾਇਂਦਾ। ਭਗਤ ਸੰਤ ਆਪੇ ਫੜ, ਭਗਵਨ ਆਪਣੇ ਦਰ ਬਹਾਇਂਦਾ। ਆਪਣੀ ਵਿਦਿਆ ਆਪੇ ਪੜ, ਗੁਰਮੁਖਾਂ ਨਿਸ਼ਅਖਰ ਆਪ ਪੜਾਇਂਦਾ। ਕਾਇਆ ਕਿਲਾ ਕੋਟ ਵੇਖ ਗੜ, ਉੱਪਰ ਚੜ ਡੇਰਾ ਲਾਇਂਦਾ। ਨਾ ਕੋਈ ਸੀਸ ਨਾ ਕੋਈ ਧੜ, ਚੋਟੀ ਜੜ ਨਾ ਕੋਈ ਵਸਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ, ਹਰ ਹਰ ਜੂ ਆਪਣਾ ਰੂਪ ਧਰਾਇਂਦਾ। ਸੱਚ ਪ੍ਰੀਤ ਸਤਿਗੁਰ ਦਰਸ, ਨੇਤਰ ਨੈਣ ਨੈਣ ਬਿਗਸਾਈਆ। ਗੁਰ ਪੂਰਾ ਅੰਮ੍ਰਿਤ ਆਤਮ ਮੇਘ ਦੇਵੇ ਬਰਸ, ਤ੍ਰੈ ਗੁਣ ਤਤ ਰਹੇ ਨ ਰਾਈਆ। ਜਗਤ ਤ੍ਰਿਸ਼ਨਾ ਮਿਟੇ ਹਰਸ, ਨਰ ਹਰਿ ਆਪਣਾ ਦਰਸ ਦਿਖਾਈਆ। ਜੀਵ ਜੰਤ ਸਾਧ ਸੰਤ ਲੱਖ 84 ਲਏ ਪਰਖ, ਨਾਮ ਕਸਵੱਟੀ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਰੇ ਖੇਲ ਏਕਾ ਹਰ, ਜੁਗ ਜੁਗ ਆਪਣੀ ਚਾਲ ਚਲਾਈਆ।
ਜੁਗ ਜੁਗ ਚਾਲ ਚਲਾਇਂਦਾ। ਕਰ ਕਿਰਪਾ ਹਰ ਕਰ ਕਿਰਪਾ ਗੁਣ ਨਿਧਾਨ, ਸੋ ਪੁਰਖ ਨਿਰੰਜਣ ਵੇਸ ਵਟਾਇਂਦਾ, ਹਰ ਪੁਰਖ ਨਿਰੰਜਣ ਹੋ ਮਿਹਰਬਾਨ। ਏਕ ਓੰਕਾਰ ਆਪਣੀ ਕਲ ਆਪ ਧਰਾਇਂਦਾ, ਆਦਿ ਨਿਰੰਜਣ ਜੋਤ ਮਹਾਨ। ਸ੍ਰੀ ਭਗਵਾਨ ਸੱਚਖੰਡ ਦਵਾਰੇ ਸੋਭਾ ਪਾਇਂਦਾ, ਅਬਿਨਾਸ਼ੀ ਕਰਤਾ ਥਿਰ ਕਰ ਵਸੇ ਜਗਤ ਮਕਾਨ। ਪਾਰ ਬ੍ਰਹਮ ਆਪਣੇ ਰੰਗ ਆਪ ਸਮਾਇਂਦਾ, ਦੂਸਰ ਹੋਰ ਨਾ ਕੋਇ ਨਿਸ਼ਾਨ। ਸ਼ਬਦ ਅਗੰਮੀ ਨਾਦ ਵਜਾਇਂਦਾ, ਸਾਚੇ ਤਖਤ ਬੈਠ ਸੱਚਾ ਸੁਲਤਾਨ। ਧੁਰ ਫਰਮਾਨਾ ਆਪ ਸੁਣਾਇਂਦਾ, ਆਪੇ ਗਾਏ ਆਪਣਾ ਗਾਨ। ਆਪਣੀ ਰਚਨ ਆਪ ਰਚਾਇਂਦਾ, ਆਪੇ ਵੇਖਣ ਹਾਰਾ ਦੋ ਜਹਾਨ। ਆਪੇ ਸ਼ਬਦੀ ਹੁਕਮ ਵਰਤਾਇਂਦਾ, ਆਪੇ ਨਾਮ ਨਿਧਾਨਾ ਕਰ ਪ੍ਰਧਾਨ। ਨਾਉ ਨਿਰੰਕਾਰਾ ਆਪ ਉਪਾਇਂਦਾ, ਆਪੇ ਲੇਖਾ ਲਿਖੇ ਮਹਾਨ। ਆਪੇ ਬ੍ਰਹਮੰਡਾਂ ਖੰਡਾਂ ਰਚਨ ਰਚਾਇਂਦਾ, ਆਪੇ ਲੋਆਂ ਪੁਰੀਆਂ ਵੇਖੇ ਮਾਰ ਧਿਆਨ। ਆਪੇ ਰਵ ਸਸ ਚਮਕਾਇਂਦਾ, ਆਪੇ ਜੋਤੀ ਜੋਤ ਜਗਾਏ ਆਪ ਮਿਹਰਬਾਨ। ਆਪੇ ਵਿਸ਼ਨੂੰ ਰੂਪ ਧਰਾਇਂਦਾ, ਆਪੇ ਕਵਲ ਨਾਭੀ ਕਰੇ ਪਰਵਾਨ। ਆਪੇ ਬ੍ਰਹਮਾ ਬ੍ਰਹਮ ਰੂਪ ਪ੍ਰਗਟਾਇਂਦਾ, ਆਪੇ ਚਾਰੇ ਮੁਖ ਕਰੇ ਧਿਆਨ। ਆਪੇ ਸ਼ੰਕਰ ਧੂਆਂ ਧਾਰ ਸਮਾਇਂਦਾ, ਆਪੇ ਸੁਨ ਅਗੰਮੀ ਹੋਏ ਪ੍ਰਧਾਨ। ਆਪੇ ਤਿੰਨਾ ਏਕਾ ਗੁਰ ਵਖਾਇਂਦਾ, ਸੱਚ ਵਖਾਏ ਇਕ ਮਕਾਨ। ਆਪੇ ਏਕਾ ਗੋਦ ਮਹਾਇਂਦਾ, ਏਕਾ ਮਾਈ ਦੇਵੇ ਦਾਨ। ਆਪੇ ਏਕਾ ਅੱਖਰ ਆਪ ਪੜਾਇਂਦਾ, ਸੋ ਪੁਰਖ ਨਿਰੰਜਣ ਵਖਾਏ ਸੱਚ ਨਿਸ਼ਾਨ। ਆਪੇ ਚਾਰੇ ਵੇਦ ਲਿਖਾਇਂਦਾ, ਆਪੇ ਰਖੇ ਆਪਣੀ ਆਣ। ਆਪੇ ਤ੍ਰੈਗੁਣ ਰੰਗ ਰੰਗਾਇਂਦਾ, ਆਪੇ ਪੰਚਮ ਬਖਸ਼ੇ ਇਕ ਗਿਆਨ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਪ੍ਰੀਤੀ ਦੇਵੇ ਦਾਨ। ਸੱਚ ਪ੍ਰੀਤੀ ਦੇਵੇ ਦਾਨ। ਸੱਚ ਪ੍ਰੀਤੀ ਚਰਨ ਦਵਾਰ ਵਿਸ਼ਨੂੰ ਵਿਸ਼ਵ ਸਮਝਾਇਂਦਾ, ਬ੍ਰਹਮਾ ਦੋਇ ਦੇ ਜੋੜ ਕਰੇ ਨਮਸਕਾਰ, ਪੁਰਖ ਅਬਿਨਾਸ਼ੀ ਏਕਾ ਘਰ ਵਖਾਇਂਦਾ। ਸ਼ੰਕਰ ਨਿਉ ਨਿਉ ਚਰਨ ਕਵਲ, ਕਵਲ ਚਰਨ ਮੰਗੇ ਇਕ ਆਧਾਰ, ਜਟਾ ਜੂਟ ਸੇਵ ਕਮਾਇਂਦਾ। ਤਿੰਨਾ ਵਿਚੋਲਾ ਸ਼ਬਦ ਕਰਤਾਰ, ਤਿੰਨਾ ਸੰਦੇਸ਼ਾ ਇੱਕ ਸੁਣਾਇਂਦਾ। ਸੋ ਪੁਰਖ ਨਿਰੰਜਣ ਸਭ ਤੋਂ ਵਸਿਆ ਬਾਹਰ, ਹੱਥ ਕਿਸੇ ਨਾ ਆਇਂਦਾ। ਹੁਕਮੀ ਹੁਕਮ ਵਰਤੇ ਵਰਤਾਰ, ਸੱਚ ਭਾਣਾ ਇਕ ਰਖਾਇਂਦਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ, ਸੱਚ ਪ੍ਰੀਤੀ ਇਕ ਸਮਝਾਇਂਦਾ। ਸੱਚ ਪ੍ਰੀਤੀ ਤ੍ਰੈ ਗੁਣ ਧਾਰ, ਤ੍ਰੈ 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 ਇਹ ਸਮਝਾਇਆ। ਸੱਚ ਪ੍ਰੀਤੀ ਤ੍ਰੈ ਗੁਣ ਧਾਰ, ਤ੍ਰੈ ਤ੍ਰੈ ਇਹ ਸਮਝਾਇਆ। ਵਿਸ਼ਨ ਤੇਰਾ ਸੱਚ ਭੰਡਾਰ, ਪੁਰਖ ਅਬਿਨਾਸ਼ੀ ਆਪ ਵਰਤਾਇਆ। ਬ੍ਰਹਮੇ ਤੇਰਾ ਇੱਕ ਪਸਾਰ, ਪਾਰ ਬ੍ਰਹਮ ਹਰ ਵੇਖ ਵਖਾਇਆ। ਸ਼ੰਕਰ ਤੇਰਾ ਅੰਤ ਸੰਘਾਰ, ਜੋ ਘੜਿਆ ਭਰਨ ਵਖਾਇਆ। ਕਰੇ ਖੇਲ ਸੱਚੀ ਸਰਕਾਰ, ਸਾਚੇ ਤਖਤ ਸੋਭਾ ਪਾਇਆ। ਚਰਨ ਪ੍ਰੀਤੀ ਦਸੇ ਇੱਕ ਆਧਾਰ, ਆਦ ਜੁਗਾਦ ਵਿਛੜ ਨਾ ਜਾਇਆ। ਜਾਗਰਤ ਜੋਤ ਜਗੇ ਅਪਾਰ, ਜੁਗ ਕਰਤਾ ਖੇਲ ਖਿਲਾਇਆ। ਲੱਖ 84 ਬਣ ਵਰਤਾਰ, ਗ੍ਰਹਿ ਮੰਦਰ ਸੇਵ ਕਮਾਇਆ। ਜੁਗ ਜੁਗ ਕਰੇ ਸੱਚ ਵਿਹਾਰ, ਲੇਖ ਅਲੇਖ ਆਪ ਬਣ ਜਾਇਆ। ਭੇਖ ਧਰੇ ਆਪ ਨਿਰੰਕਾਰ, ਲੋਕ ਮਾਤ ਵੇਖ ਵਖਾਇਆ। ਨਿਰਗੁਣ ਸਰਗੁਣ ਲਏ ਉਭਾਰ, ਨਿਰਗੁਣ ਸਰਗੁਣ ਵਿੱਚ ਟਿਕਾਇਆ। ਜੁਗ ਜੁਗ ਵੰਡੇ ਵੰਡ ਅਪਰ ਅਪਾਰ, ਜੁਗ ਚੌਕੜੀ ਬੰਧਨ ਪਾਇਆ। ਸਤਜੁਗ ਤ੍ਰੇਤਾ ਦੁਆਪਰ ਬਣਿਆ ਰਹੇ ਸਹਾਰ, ਕਲਯੁਗ ਅੰਤਮ ਵੇਖ ਵਖਾਇਆ। ਨੌ ਖੰਡ ਦਏ ਆਧਾਰ, ਨੌ ਦਵਾਰ ਖੋਜ ਖੁਜਾਇਆ। ਚਾਰ ਵਰਨ ਪਾਵੇ ਸਾਰ, ਚਾਰ ਜੁਗ ਮੇਲ ਮਿਲਾਇਆ। ਚਾਰੇ ਬਾਣੀ ਲਏ ਉਭਾਰ, ਚਾਰੇ ਖਾਣੀ ਵਿੱਚ ਸਮਾਇਆ। ਪਰਾ ਪਸੰਤੀ ਮੱਧਮ ਬੈਖਰੀ ਏਕਾ ਧਾਰ, ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਰੂਪ ਪ੍ਰਗਟਾਇਆ। ਕਰੇ ਖੇਲ ਸੱਚਾ ਸ਼ਾਹਕਾਰ, ਸ਼ਹਿਨਸ਼ਾਹ ਆਪਣੀ ਧਾਰ ਆਪ ਵਰਤਾਇਆ। ਜੁਗ ਜੁਗ ਵਰਤੇ ਇਕ ਵਰਤਾਰ, ਵੇਦ ਕਤੇਬ ਭੇਵ ਨ ਰਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ, ਸੱਚ ਪ੍ਰੀਤੀ ਦਏ ਸਮਝਾਇਆ। ਸੱਚ ਪ੍ਰੀਤੀ ਵਿਸ਼ਨੂੰ ਨਾਤਾ, ਹਰ ਵਿਸ਼ਨੂੰ ਜੋੜ ਜੁੜਾਇਂਦਾ। ਬ੍ਰਹਮੇ ਤੇਰੀ ਉੱਤਮ ਜਾਤਾ, ਪਾਰ ਬ੍ਰਹਮ ਰੂਪ ਦਰਸਾਇਂਦਾ। ਸ਼ੰਕਰ ਤੇਰੀ ਸਾਚੀ ਗਾਥਾ, ਤ੍ਰਿਲੋਕੀ ਨਾਥਾ ਆਪ ਸੁਣਾਇਂਦਾ। ਤਿੰਨਾ ਪੂਰਾ ਕਰਨ ਹਾਰਾ ਘਾਟਾ, ਸੱਚ ਸ਼ਲੋਕ ਇਕ ਅਲਾਇਂਦਾ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਜੁਗ ਚੌਕੜੀ ਵੇਖੇ ਵਾਟਾ, ਹਰਜੂ ਆਪੇ ਪੰਧ ਮੁਕਾਇਂਦਾ। ਨਵ ਨੌ ਚਾਰ ਖੇਲ ਬਾਜੀਗਰ ਨਾਟਾ, ਸਵਾਂਗੀ ਆਪਣਾ ਸਾਂਗ ਰਚਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਪ੍ਰੀਤੀ ਇਕ ਦ੍ਰਿੜਾਇਂਦਾ। ਸੱਚ ਪ੍ਰੀਤ ਵਿਸ਼ਨੂੰ ਰੰਗ, ਹਰ ਹਰਿ ਆਪਣਾ ਆਪ ਰੰਗਾਈਆ। ਸੱਚ ਪ੍ਰੀਤ ਵਿਸ਼ਨੂੰ ਰੰਗ, ਹਰ ਹਰਿ ਆਪਣਾ ਆਪ ਰੰਗਾਈਆ। ਬ੍ਰਹਮਾ ਤੇਰੀ ਪੂਰੀ ਕਰੇ ਮੰਗ, ਪਾਰ ਬ੍ਰਹਮ ਵੱਡੀ ਵਡਿਆਈਆ। ਸ਼ੰਕਰ ਤੇਰੀ ਕੱਟੇ ਭੁੱਖ ਨੰਗ, ਤ੍ਰਿਸ਼ਨਾ ਤ੍ਰਿਪਤ ਆਪ ਕਰਾਈਆ। ਤਿੰਨਾ ਵਜਾਏ ਇਕ ਮਰਦੰਗ, ਸੋ ਪੁਰਖ ਨਿਰੰਜਣ ਹੱਥ ਉਠਾਈਆ।
ਹਰ ਪੁਰਖ ਨਿਰੰਜਣ ਲਾਏ ਅੰਗ, ਏਕੰਕਾਰ ਹੋਏ ਸਹਾਈਆ। ਸੋ ਪੁਰਖ ਨਿਰੰਜਣ ਸੂਰਾ ਸਰਬੰਗ, ਅਬਿਨਾਸ਼ੀ ਕਰਤਾ ਮੇਲ ਮਿਲਾਈਆ। ਸ੍ਰੀ ਭਗਵਾਨ ਸਾਚੇ ਅਸਵ ਕੱਸੇ ਤੰਗ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਵੇਖ ਵਖਾਈਆ। ਪਾਰ ਬ੍ਰਹਮ ਬ੍ਰਹਮ ਦੇਵੇ ਪਰਮਾਨੰਦ, ਆਤਮ ਆਨੰਦ ਆਪ ਸਮਝਾਈਆ। ਇੱਕ ਸੁਣਾਏ ਸੱਚ ਸੋ ਆਪਣਾ ਰੂਪ ਧਰਾਈਆ। ਅੰਗ ਬ੍ਰਹਮ ਮੁਕਾਏ ਪੰਧ, ਦੋ ਜਹਾਨਾਂ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸੱਚ ਪ੍ਰੀਤ ਇੱਕ ਅਤੀਤ ਆਪਣੀ ਆਪ ਸਮਝਾਈਆ। ਸੱਚ ਪ੍ਰੀਤ ਹਰ ਸਮਝਾਇਂਦਾ, ਆਦਿ ਜੁਗਾਦੀ ਖੇਲ ਅਪਾਰ। ਵਿਸ਼ਨੂੰ ਵਿਸ਼ਵ ਰੂਪ ਧਰਾਇਂਦਾ, ਨਿਰਗੁਣ ਸਰਗੁਣ ਭੇਵ ਨਿਆਰ। ਬ੍ਰਹਮਾ ਬ੍ਰਹਮ ਰੂਪ ਪ੍ਰਗਟਾਇਂਦਾ, ਲੱਖ 84 ਦਏ ਆਧਾਰ। ਸ਼ੰਕਰ ਅੰਤਮ ਸੇਵ ਕਮਾਇਂਦਾ, ਵੇਖ ਵਖਾਏ ਸਰਬ ਸੰਸਾਰ। ਵਿਸ਼ਨੂੰ ਵਿਸ਼ਵ ਰੂਪ ਧਰਾਇਂਦਾ, ਨਿਰਗੁਣ ਸਰਗੁਣ ਭੇਵ ਨਿਆਰ। ਬ੍ਰਹਮਾ ਬ੍ਰਹਮ ਰੂਪ ਪ੍ਰਗਟਾਇਂਦਾ, ਲੱਖ 84 ਦਏ ਆਧਾਰ। ਲੱਖ 84 ਦਏ ਆਧਾਰ। ਸ਼ੰਕਰ ਅੰਤਮ ਸੇਵ ਕਮਾਇਂਦਾ, ਵੇਖ ਵਖਾਏ ਸਰਬ ਸੰਸਾਰ। ਹਰਜੂ ਆਪਣੀ ਖੇਲ ਖਿਲਾਇਂਦਾ, ਲੇਖਾ ਜਾਣੇ ਘੜਨ ਭੰਨਣ ਹਾਰ। ਸਤ ਜੁਗ ਤ੍ਰੇਤਾ ਦੁਆਪਰ ਕਲਯੁਗ ਜੁਗ ਚੌਕੜੀ ਆਪ ਭਵਾਇਂਦਾ। 994 ਚੌਕੜੀ ਜੁਗ ਗੇੜਾ ਗੇੜਨ ਹਾਰ। ਅਵਤਾਰ ਗੁਰ ਰੂਪ ਪ੍ਰਗਟਾਇਂਦਾ, ਸੰਤ ਭਗਤ ਭਗਵੰਤ ਲਏ ਉਬਾਰ। ਗੁਰਸਿੱਖ ਸਾਚੇ ਆਪ ਉਠਾਇਂਦਾ, ਗੁਰਮਤਿ ਦੇਵੇ ਨਾਮ ਆਧਾਰ। ਮਨਮੁਖ ਏਕਾ ਰੰਗ ਰੰਗਾਇਂਦਾ, ਦਾਤਾ ਦਾਨੀ ਦੋ ਜਹਾਨ ਬਣੇ ਸ੍ਰੀ ਭਗਵਾਨ। ਦੋਏ ਦੋਏ ਆਪਣੀ ਧਾਰ ਚਲਾਇਂਦਾ, ਨਿਰਗੁਣ ਸਰਗੁਣ ਖੇਲ ਨਿਆਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ। ਹਰ ਮੰਦਰ ਬੈਠ ਸੱਚੇ ਦਰਬਾਰ। ਹਰ ਮੰਦਰ ਹਰ ਸੁਹਾਇਂਦਾ, ਸੱਚ ਖੰਡ ਸੱਚ ਦਵਾਰਾ। ਨਿਰਗੁਣ ਆਪਣਾ ਆਸਣ ਲਾਇਂਦਾ, ਰੂਪ ਅਨੂਪ ਅਗੰਮ ਅਪਾਰਾ। ਨੂਰੋ ਨੂਰ ਨੂਰ ਉਜਿਆਰਾ, ਸਾਚੇ ਤਖਤ ਸੋਭਾ ਪਾਇਂਦਾ। ਤਖਤ ਨਿਵਾਸੀ ਹਰ ਕਰਤਾਰਾ, ਹੁਕਮੀ ਹੁਕਮ ਆਪ ਸੁਣਾਇਂਦਾ। ਧੁਰ ਦਰਗਾਹੀ ਪਰਵਰਦਿਗਾਰਾ। ਆਪਣੀ ਕਰਨੀ ਆਪ ਕਮਾਇਂਦਾ, ਕਰਤਾ ਪੁਰਖ ਹੋ ਤਿਆਰਾ। ਲੋਕ ਮਾਤ ਵੇਸ ਵਟਾਇਂਦਾ, ਨਿਰਗੁਣ ਸਰਗੁਣ ਲੈ ਅਵਤਾਰਾ। ਨਵ ਨੌ ਚਾਰ ਬੇੜਾ ਪਾਰ ਕਰਾਇਂਦਾ, ਲੇਖਾ ਜਾਣੇ ਸਮੁੰਦ ਸਾਗਰ ਮੰਝਧਾਰਾ। ਧਰਤ ਧਵਲ ਫੋਲ ਫੁਲਾਇਂਦਾ, ਜ਼ਮੀਂ ਅਸਮਾਨਾਂ ਵੇਖੇ ਪਾੜਾ। ਗਗਨ ਮੰਡਲ ਫੇਰਾ ਪਾਇਂਦਾ, ਆਕਾਸ਼ ਪ੍ਰਕਾਸ਼ ਵੇਖੇ ਸਾਚੇ ਅਖਾੜਾ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਚਰਨਾਂ ਹੇਠ ਦਬਾਇਂਦਾ, ਵਿਸ਼ਨ ਬ੍ਰਹਮਾ ਸ਼ਿਵ ਦਏ ਆਧਾਰਾ। ਕਰੋੜ ਤਤੀਸਾ ਸੀਸ ਝੁਕਾਇਂਦਾ, ਸੁਰਪਤ ਰਾਜਾ ਕਰੇ ਨਮਸਕਾਰਾ। ਗੁਰਸਿੱਖ ਤੇਰਾ ਮਾਨ ਰਖਾਇਂਦਾ, ਗੁਰ ਪੂਰਾ ਲੈ ਅਵਤਾਰਾ। ਕੋਟ ਜਨਮ ਦੇ ਪਾਪ ਗਵਾਇਂਦਾ, ਦੇਵੇ ਵਸਤ ਨਾਮ ਹਰ ਥਾਰਾ। ਚਰਨ ਪ੍ਰੀਤੀ ਇਕ ਰਖਾਇਂਦਾ, ਸੱਚ ਵਖਾਏ ਚਰਨ ਦੁਆਰਾ। ਡੁੱਬਦੇ ਪਾਥਰ ਆਪ ਤਰਾਇਂਦਾ, ਤਰਨੀ ਤਰ ਬਣ ਸੰਸਾਰਾ। ਕਾਗਦ ਕਲਮ ਭੇਵ ਨਾ ਆਇਂਦਾ, ਲਿਖ ਲਿਖ ਥੱਕੇ ਵੇਦ ਚਾਰਾ। ਪੁਰਾਣ 18 ਸਰਬ ਕੁਰਲਾਇਂਦਾ, ਸ਼ਾਸਤਰ ਸਿਮਰਤ ਨਾ ਕੋਏ ਵਿਚਾਰਾ। ਖਾਣੀ ਬਾਣੀ ਭੇਵ ਨਾ ਆਇਂਦਾ, ਨਾ ਕੋਈ ਕਾਤਬ ਬਣੇ ਲਿਖਾਰਾ। ਗੁਰ ਕਾ ਰੂਪ ਘਟ ਘਟ ਅੰਦਰ ਡੇਰਾ ਲਾਇਂਦਾ, ਜਿਸ ਜਨ ਬਖਸ਼ੇ ਚਰਨ ਸਰਨ ਸਰਨ ਚਰਨ ਇੱਕ ਪਿਆਰਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਏਕਾ ਹਰ ਏਕਾ ਬਖਸ਼ੇ ਨਾਮ ਆਧਾਰਾ। ਨਾਮ ਆਧਾਰ ਵਸਤ ਅਣਮੁੱਲ, ਗੁਰ ਸਤਿਗੁਰ ਹੱਟ ਵਕਾਈਆ। ਨਾਮ ਆਧਾਰ ਵਸਤ ਅਣਮੁੱਲ, ਗੁਰ ਸਤਿਗੁਰ ਹੱਟ ਵਿਕਾਈਆ। 14 ਭਾਰ ਨ ਸਕੇ ਤੁਲ, ਨਾ ਕੋਈ ਤੋਲੇ ਤੋਲ ਤੁਲਾਈਆ। ਗੁਰ ਸਿੱਖ ਉਪਜੇ ਸਾਚੀ ਕੁੱਲ, ਧੰਨ ਧੰਨ ਜਣੇਂਦੀ ਮਾਈਆ। ਅੰਮ੍ਰਿਤ ਆਤਮ ਨਾ ਜਾਏ ਡੁੱਲ, ਸਰ ਸਰੋਵਰ ਹਰ ਭਰਾਈਆ। ਫੁੱਲ ਫੁਲਵਾੜੀ ਜਾਏ ਫੁੱਲ, ਰੁੱਤ ਬਸੰਤੀ ਇਕ ਸੁਹਾਈਆ। ਚਰਨ ਪ੍ਰੀਤੀ ਜੋ ਜਨ ਜਾਏ ਘੁਲ, ਕੋਲੀ ਘੋਲ ਘੋਲ ਕਮਾਈਆ। ਲੋਕ ਮਾਤ ਨ ਜਾਏ ਰੁਲ, ਜਿਸ ਸਿਰ ਸਤਿਗੁਰ ਪੂਰਾ ਹੱਥ ਟਿਕਾਈਆ। ਸਿੰਮਲ ਰੁੱਖ ਨ ਜਾਏ ਹੁੱਲ, ਪਤ ਡਾਲੀ ਆਪ ਮਹਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਪ੍ਰੀਤ ਇੱਕ ਸਮਝਾਈਆ। ਸੱਚ ਪ੍ਰੀਤ ਚਰਨ ਜਨ ਜੋੜ, ਗੁਰ ਸਤਿਗੁਰ ਸੱਚ ਸਮਝਾਇਂਦਾ। ਪਾਰ ਬ੍ਰਹਮ ਅਬਿਨਾਸ਼ੀ ਕਰਤਾ, ਨਿਰਗੁਣ ਸਰਗੁਣ ਜਾਏ ਬੌੜ। ਗੁਰ ਸ਼ਬਦ ਵਿਚੋਲਾ ਰੂਪ ਪ੍ਰਗਟਾਇਂਦਾ। ਮਿੱਠਾ ਕਰੇ ਰੀਠਾ ਕੌੜ, ਅੰਮ੍ਰਿਤ ਆਤਮ ਰਸ ਭਰਾਇਂਦਾ। ਚੌਥੇ ਘਰ ਲਗਾਏ ਏਕਾ ਪੌੜ, ਚੌਥੇ ਪਦ ਆਪ ਸਮਾਇਂਦਾ। ਪੰਚ ਵਿਕਾਰਾ ਦੇਵੇ ਹੋੜ, ਪੰਚਮ ਸ਼ਬਦ ਧੁਨ ਸੁਣਾਇਂਦਾ। ਨਾਤਾ ਤੁਟੇ ਮੜੀ ਗੋਰ, ਖਾਕੀ ਖਾਕ ਨਾ ਕੋਇ ਸਮਾਇਂਦਾ। ਦਰਗਾਹ ਸਾਚੀ ਸੱਚਖੰਡ ਨਿਵਾਸ ਦੇਵੇ ਤੋਰ, ਤੁਰੀਆ ਰਾਗ ਨਾਦ ਵਜਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਿਸ ਜਨ ਦੇਵੇ ਸਾਚਾ ਵਰ ਸੱਚ ਪ੍ਰੀਤ ਆਪ ਨਿਭਾਇਂਦਾ। ਸੱਚ ਪ੍ਰੀਤ ਜਾਏ ਜੁੜ, ਜਿਸ ਜਨ ਆਪਣੀ ਦਇਆ ਕਮਾਈਆ। ਗੁਰਮੁਖ ਗੁਰਸਿੱਖ ਘਰ, ਗੁਰਮੁਖ ਗੁਰਸਿੱਖ ਚੜੇ ਸਾਚੇ ਘੋੜ, ਗੁਰ ਸਤਿਗੁਰ ਆਪ ਚੜਾਈਆ। ਜਨਮ ਜਨਮ ਦੀ ਬੁਝਾਏ ਲੱਗੀ ਔੜ, ਅੰਮ੍ਰਿਤ ਮੇਘ ਇੱਕ ਬਰਸਾਇਂਦਾ। ਦਰਸ ਦਿਖਾਏ ਕਾਇਆ ਮੰਦਰ ਅੰਦਰ ਡੂੰਘੀ ਅੰਧ ਘੋਰ, ਨਿਰਗੁਣ ਜੋਤ ਕਰ ਰੁਸ਼ਨਾਈਆ। ਪੰਚਮ ਪੰਚ ਨ ਪਾਏ ਸ਼ੋਰ, ਹਰ ਸਖੀਆਂ ਮੰਗਲ ਏਕਾ ਗਾਈਆ। ਸੁਰਤ ਸਵਾਣੀ ਬੰਨੇ ਸ਼ਬਦੀ ਡੋਰ, ਨਾਮ ਪਤੰਗ ਇੱਕ ਉਡਾਈਆ। ਸੁਰਤ ਸਵਾਣੀ ਬੰਨੇ ਸ਼ਬਦੀ ਡੋਰ, ਨਾਮ ਪਤੰਗ ਇੱਕ ਉਡਾਈਆ।
ਚਰਨ ਕਵਲ ਕਵਲ ਚਰਨ ਜਿਸ ਜਨ ਰਖਾਈ, ਏਕਾ ਓਟ ਦੂਸਰ ਦਰ ਨ ਮੰਗਣ ਜਾਈਆ। ਨੌ ਖੰਡ ਪ੍ਰਿਥਮੀ ਲੱਖ 84 ਲਬਦੇ ਫਿਰਦੇ ਕੋਟੀ ਕੋਟ, ਹਰ ਕਾ ਰੂਪ ਦਿਸ ਨ ਆਈਆ। ਮਾਇਆ ਮਮਤਾ ਜਗਤ ਤ੍ਰਿਸ਼ਨਾ ਜੀਵਾਂ ਜੰਤਾ ਭਰੀ ਨ ਪੋਟ, ਸਾਂਤਕ ਸਤ ਨ ਕੋਇ ਵਰਤਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਜਿਸ ਜਨ ਦੇਵੇ ਆਪਣਾ ਵਰ, ਸਚ ਪ੍ਰੀਤ ਇਕ ਸਖਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਵਨ ਹਾਰਾ ਇੱਕ ਗਿਆਨ, ਧਿਆਨ ਧਿਆਨ ਵਿੱਚ ਰਖਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।